ਅਰਜਣੀ, ਓ ਅਰਜੂ, ਇੰਨਾ ਸਮਝਦਾਰ ਹੋ ਗਿਆ ਨਾ ਇਹ, ਪਛਾੜੀਆਂ ਪਾਉਣ ਦੀ ਲੋੜ ਨਹੀਂ, ਆਪ ਐਨ ਪਿੱਛੇ ਨੂੰ ਪੈਰ ਕਰ ਲੈਂਦਾ ਜੇ ਇਹਨੇ ਕੱਖ ਖਾਣੇ ਹੁੰਦੇ ਆ। ਸਿਆਣਾ ਬਹੁਤ ਆ। ਇਹਦੀ ਮਾਂ ਵੀ ਬਹੁਤ ਸਿਆਣੀ ਆ ਜੀ। ਮਾਂ ਹੈਗੀ ਇਹਦੀ ਬਾਕਰਪੁਰ ਵਾਲੇ ਨੂਰੇ ਦੀ ਕੁੜੀ ਡਾਇਰੈਕਟ। ਆਪ ਇਹ Prince Dod ਵਾਲੇ ਦਾ ਪੋਤਾ ਹੈ ਜੀ। ਐਨ ਬੜੇ ਆਰਾਮ ਨਾਲ ਖੜਾ, ਐਨ ਮਜ਼ੇ ਨਾਲ ਕੱਖ ਆ ਰਿਹਾ ਆਪਣੇ ਐਨ। ਉਹ ਮੀਂਹ ਪੈਂਦਾ ਏ, ਸਿਆਣਾ ਬਹੁਤ। ਉਹ ਵਾਇਸ ਬੜਾ ਫਾਇਦਾ ਜਿਹਾ ਨਹੀਂ ਹੈਗਾ ਇਹਨੂੰ। ਚੱਲ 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 ਬਾਹਰ।
ਮੱਕੀ ਵੀ ਦਿਖਦੀ ਨਾ, ਮੱਕੀ ਵੀ ਖਾਊਗਾ ਇਹ।
ਨੂਰੀ ਦਾ ਦੇਖ ਲੈ। ਪੀ ਲਾ।
ਨਾ।
ਚੱਲ ਐ ਬਾਹਰ ਪੀ ਪਹਿਲਾਂ ਕੱਖ, ਬਾਅਦ ਚ ਪੀ ਪਾਣੀ ਆ।
ਹਾਂ, ਨਾਲੇ ਫਿਰ ਤਾਂ ਪਾਣੀ ਪੂਰਾ ਹੋ ਜਾਣਾ ਇਹਦਾ।
ਚੱਲ
ਬੁਰਕ ਪਾਉਂਦੀ ਪੈਰਾਂ।
ਚੱਲ, ਮਾੜਾ ਮੋਟਾ ਭੱਜ ਲਾ।
ਨੂਰੀ, ਉਹਨੇ ਲੱਤ ਮਾਰੀ ਨਾ ਤੇਰੇ।
ਸੁਸਤ ਜਾ ਨਾ ਅੱਜ। ਚੱਲ ਵੀ ਇਹਨੂੰ ਲੈ ਕੇ ਚੱਲੇ ਘੁਮਾਉਣ ਹੁਣ।
ਮੇਰਾ ਵੀਰ।
ਉਹ ਸਾਹਮਣੇ ਇੱਥੇ ਧਰਮਸ਼ਾਲਾ 'ਚ ਦਿਖਾਉਣੇ ਤੁਹਾਨੂੰ ਇਹਦੇ ਰੰਗ ਤਮਾਸ਼ੇ। ਛਾਲਾਂ ਮਾਰਦਾ ਪੂਰੀਆਂ ਪੁੱਠੀਆਂ ਇਹ। ਓ ਅਰਜਨ, ਛਾਲਾਂ ਮਾਰਦਾ ਕਿ ਨਹੀਂ ਪੁੱਠੀਆਂ? ਚੱਲ ਚੱਲ, ਆ ਜਾ। ਚਲੋ, ਭੱਜਣੇ ਨੇ।
ਫੜ ਲੈ ਮੜ ਜਾ, ਫੜ ਲੈ। ਕੁਝ ਨਹੀਂ ਕਹਿੰਦਾ, ਕੁਝ ਨਹੀਂ ਕਹਿੰਦਾ,
ਚੱਲ ਚੱਲ।
ਕੁਝ ਨਹੀਂ ਕਹਿੰਦਾ, ਟੈਨਸ਼ਨ ਨਾ ਲਓ।
ਅੱਜ ਗੇਟ ਕੋ ਆਂਦਾ ਬੁੱਧੂ।
ਲਾ ਲਓ ਗੇਟ,
ਆਇਆ,
ਆ ਜਾ।
ਅੰਦਰ ਆਇਆ।
ਇਹ ਹੁਣ ਭੱਜਣ ਦੀ ਸੋਚਦਾ ਇਹ, ਛਾਲ ਮਾਰਨ ਦੀ।
ਸਵੇਰੇ ਛੱਡੇਗਾ ਇਹਨੂੰ, ਸਵੇਰੇ ਚਾਰ ਪੰਜ।
ਚਲੋ, ਕਿੱਧਰ ਨੂੰ ਜਾਊਂਗਾ ਹੁਣ? ਰਾਸਤੇ ਬੰਦ ਆ ਤੇਰੇ ਸਾਰੇ।
ਉੱਧਰ ਨੂੰ ਜਾਊਗਾ।
ਐਂ ਦੀ ਚੱਲ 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 ਚੱਲ, ਬਾਹਰ ਨਹੀਂ ਕੱਢਣਾ ਤੈਨੂੰ।
ਕਰਨਾ ਤਾਂ ਯਾਰ।
ਇਹਨੇ ਨੀ ਦੌੜਨਾ ਯਾਰ, ਲਈ ਚੱਲਦੇ ਛੱਡ ਘਰ ਨੂੰ ਛੱਡਣਾ, ਦੇਖੀ ਭੱਜਦਾ।
ਅੱਜ ਸੁਸਤ
ਆ ਗਿਆ, ਆ ਗਿਆ ਤੇਰੇ ਪਿੱਛੇ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਛਾਲ ਮਰਾ ਇਹਦੀ ਕਰਨ।
ਤੈਨੂੰ
ਚੱਲ ਪਰਾਂ, ਚੱਲ ਪਰਾਂ, ਚੱਲ ਚੱਲ,
ਉੱਧਰ ਚੱਲ, ਉੱਧਰ ਚੱਲ ਬੱਚੇ, ਅਰਜਨ ਚੱਲ ਉੱਧਰ। ਕਰਮਾਂ ਕੇ ਪਾ ਦੇਵੇ।
ਭਜਾ ਭਜਾ ਇਹਨੂੰ। ਗਿਰ ਤੂੰ ਨਾ ਗਿਰ ਜੀ, ਗੜ ਜਾਂਦਾ ਇੱਥੇ ਆ ਗਿਆ ਨਹੀਂ, ਪੈਰ ਗੱਡਦੇ ਆ।
ਪੈਰ ਕੱਢਦੇ ਆ।
ਚੱਲ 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 ਚੱਲ, ਛਾਲ ਤਾਂ ਨਹੀਂ ਮਾਰੂੰਗਾ ਅੱਜ।
ਲੱਗਦਾ ਪਤਾ ਬਾਕੀ ਪਤਾ ਕੁਛ ਨਹੀਂ ਨਾ ਦਿਮਾਗ ਦਾ।
ਆ ਫੋੜ।
ਆ ਗਿਆ, ਉਹ ਆ ਗਿਆ।
ਚੱਲ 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 ਕਿਰਤੇ, ਤੂੰ ਨਾ ਗਿਰ ਜੀ, ਡਰਦਾ ਏ। ਕਰਨ ਆ ਗਿਆ। ਚੱਲ ਚੱਲ, ਫੇਰ ਗੜ ਗਿਆ। ਹੂੰ।
ਇਹ ਘਰ ਦਾ ਰਾਹ ਦੇਖਦਾ ਵੀ ਮੈਂ ਘਰ ਕਾ ਜਾਵਾਂ। ਘਰ ਨਹੀਂ ਪੁੱਤ, ਹੁਣ ਤੇਰੀ ਟ੍ਰੇਨਿੰਗ ਸ਼ੁਰੂ ਆ। ਚੱਲ ਚੱਲ ਕਿਰਤ ਚੱਲ। ਇੱਕ ਤੋਂ ਗੇਰ ਗਾਰਾ ਹੈ, ਗੜਦਾ ਹੈ ਉੱਥੇ। ਚੱਲ ਚੱਲ ਅਰਜਨ। ਓਏ, ਇਹਨੇ ਟੱਪਣੀ ਕੰਧ ਨੇ।
ਉਹ ਇੱਥੇ ਨਹੀਂ, ਉੱਥੇ ਨੂੰ ਟੱਪ ਜਾਣਾ ਇਹਨੇ। ਫੜ ਫੜ ਫੜ।
ਇਹ ਪਹੁੰਚ ਗਿਆ ਭਗਤੀ ਵਾਲੇ ਆਂਟੇ ਕੋਲ।
ਖੜਾ ਏ।
ਘੁੰਮ ਕੇ ਆਉਂਗਾ ਜੋ ਮੰਦਰ।
ਆ ਗਿਆ। ਕਿੱਧਰ? ਉਧਰ ਹੀ ਆ।
ਓਏ, ਕੰਧ ਟੱਪ ਜਾਣੇ ਨੇ, ਖੜ ਜਾ। ਰਹਿਣ ਦੇ, ਛੱਡ ਦੇ, ਕਰ ਲੱਗ।
ਡੰਡਾ ਵੀ ਨੀ ਰੱਖਦਾ। ਮੈਂ ਤੇ ਡਰਾਂ ਨੂੰ ਰੱਖਿਆ, ਮਾਰਤਾ ਨਹੀਂ ਮੈਂ।
ਫੇਰ ਜਾਊ ਉਧਰ, ਫੇਰ ਲੰਘ ਗਿਆ। ਉਹ ਪਿੱਤਰਿਆ ਫੜ ਕੇ ਲੈ ਆਇਆ ਇਹਨੂੰ।
ਹੂੰ, ਆ ਜਾਣਾ ਨੇ, ਘੁੰਮ ਕੇ ਆ ਜਾਣਾ। ਫੇਰ ਮੁੜ ਗਿਆ।
ਕੀ ਸਾਨੂੰ ਆਇਆ ਓਏ? ਉਠਾ ਦੇ, ਉਠਾ ਦੇ।
ਸਿੱਧਾ ਗੇਟ ਤੱਕ ਦਾ ਇਹ ਤਿਲਕਦਾ ਇਹ। ਅਨਮੋਲ ਛਾਲ ਨਾ ਮਾਰੇ ਇਹ। ਵਾਹ, ਸਭ ਮਾਰਨ ਲੱਗਿਆ ਸੀ ਸਾਲਾ ਨਹੀਂ।
ਉਹ ਛੱਡ ਦੇ ਯਾਰ, ਬਸ ਕਰ।
ਸਾਈਡੋ ਸਾਈਡੋ।
ਮੈਂ ਤਾਂ ਬੰਦਾ
ਮੈਨੂੰ ਕੋਈ ਚਿੰਤਾ ਨਹੀਂ ਹੈਗਾ।
ਮੈਨੂੰ ਸਿਰਫ ਤੇਰੇ ਕੋਲ ਤੇਰੇ ਕੋਲ ਨੰਬਰ ਦਾ ਤੇਰੇ ਕੋਲ ਨੰਬਰ ਦਾ ਮੇਰਾ ਸਿਰਫ, ਹੋਰ ਕਿਸੇ ਕੋਲ ਹੈ ਹੀ ਨਹੀਂ ਦਾ।
ਇਹ ਗਿਆ ਬਾਈ ਘਰਾਂ।
ਉਹਦਾ ਕੋਈ ਚੱਕਰ ਹੀ ਨਹੀਂ ਹੈ। ਮੈਂ ਤਾਂ ਤੇਰੇ ਨਾਲ।
ਮਾਰੀ ਨੂੰ ਵਾਪਸ, ਉਹਦੇ ਖੜ ਗਿਆ ਉੱਥੇ।
ਤੇਰਾ ਕਿਹੜਾ ਨੰਬਰ ਹੈ?
ਆ ਜਾ।
ਤੇਰਾ ਆਧਾਰ ਕਾਰਡ ਵੀ ਮੇਰੇ ਕੋਲ, ਤੂੰ ਫੋਟੋ ਖਿਚਾ ਕੇ ਗਿਆ ਵਾ। ਤੇਰੇ ਨਾਲ ਆਧਾਰ ਕਾਰਡ ਬਸ ਸਤਨਾਮ ਸਿੰਘ ਨਾਮ ਹੈ। ਨਾ ਫੇਰ ਬਾਈ ਮੈਂ ਰਿਪੋਰਟ ਲਿਖਾ ਦਵਾਂ।
ਖੁੱਲ ਗਿਆ, ਖੁੱਲ ਗਿਆ।
ਹੁਣ ਘਰ ਵੜੂੰਗਾ। ਨਹੀਂ, ਚੱਲ ਗਿਆ ਤਾਂ
ਗਿਰਦਾ ਫਿਰਦਾ ਵਾ।
ਤੇਰਾ ਨਾਮ ਲਿਖ ਲਿਖਿਆ ਬਾਈ।
ਬਹੁਤ ਲੱਤਾਂ ਖਾਂਦਾ ਤਾਂ।
ਠੀਕ ਆ, ਠੀਕ ਆ। ਲਾ ਦੇ ਕੁੰਡਾ, ਲਾ ਦੇ।
ਉਹ ਗੌਟ ਵਾਲੇ ਸਕੂਲ ਕੋਲ ਤੱਕ ਲੈ ਜਾਓ।
ਤਾਂ ਨਖਰੇ ਬਹੁਤ ਕਰਦਾ ਬਾਹਰ ਨਿਕਲਣ ਲੱਗਿਆ ਹੈ। ਭਜਾਉਣਾ ਤੈਨੂੰ ਹੁਣ ਪੂਰਾ। ਚੱਲ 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 ਚੱਲ। ਹਲੇ ਨਾ ਛੱਡੀ ਨੂੰ, ਹਲੇ ਨਾ ਛੱਡੀ, ਹਲੇ ਨਾ ਛੱਡਤਾ ਸਾਲੇ ਨੇ। ਹਾਕੀ ਨੂੰ ਹੁਣ ਪਿੱਛੇ ਨੂੰ ਹੱਕਦੇ ਹੁਣ ਹੈਂ ਗਾਹਾਂ ਹੀ। ਖੜ ਜਾ, ਖੜ ਜਾ, ਕੋਈ ਨਾ, ਆਰਾਮ ਨਾਲ। ਆ ਗਿਆ, ਮੁੜਿਆ ਆ।
ਛੱਡ ਦੇ, ਛੱਡ ਦੇ ਬਾਈ, ਰੋਕੀ ਆ।
ਉਹ ਰੋਕੀ ਵੀਰ, ਮਾੜਾ ਜਿਹਾ ਫੜੀ ਨੂੰ।
ਉਹ ਫੜੀ ਕੀ ਮੰਮਾ?
ਕਰਦੇ ਕਰਦੇ ਇੱਧਰ ਨੂੰ ਗੱਲ ਦੇ।
ਡਰਾ ਦੇ, ਡਰਾ ਦੇ,
ਡਰਾ ਦੇ ਮਾੜਾ ਜਿਹਾ, ਡਰਾ ਦੇ, ਆਪੇ ਆ ਜਾਣੇ ਨੇ ਇੱਧਰ ਨੂੰ। ਆ ਜਾ, ਆ ਜਾ, ਆ ਜਾ। ਬਾ ਫੜ ਲੈ, ਨਹੀਂ ਗਲ ਤੇ ਫੜ ਲੈ।
ਡਰਾ ਦੇ, ਡਰਾ ਦੇ।
ਡਰਾ ਦੇ। ਓ ਯਾਰ,
ਮੀਂਹ ਕਰਕੇ ਅੱਜ ਭੱਜ ਨਹੀਂ ਰਿਹਾ।
ਖੜੂੰਗਾ ਉੱਥੇ, ਕੱਖ 'ਚ ਖਾਊਂਗਾ ਮੈਨੂੰ ਲੱਗਦਾ। ਕਿਸੇ ਦਾ ਘਰੇ ਜਾਊਂਗਾ ਹੈਂ,
ਘਰੇ ਜਾਵਾਂ।
ਘਰੇ ਜਾਊਂਗਾ। ਮੱਠੀ ਮੱਠੀ ਚੱਲ ਚੱਲਦਾ। ਕੀਰਤ ਫੜ ਲੈ।
ਨਹੀਂ, ਉਹ ਉਹਦੇ ਭੱਜ ਗਿਆ, ਇਹਦਾ ਉੱਥੇ ਦਿਖਣਾ ਹੁਣ ਉਰੇ। ਏ ਉਹ ਆ ਗਿਆ, ਉਹ ਲੰਘ ਗਿਆ, ਸਿੱਧਾ ਘਰੇ ਜਾ ਵੜੂ। ਇਹ ਘਰੇ ਵੀ ਕੁੰਡਾ ਹੀ ਲੱਗਿਆ ਵਾ। ਨਹੀਂ, ਲੰਘ ਗਿਆ, ਲੰਘ ਗਿਆ, ਅੰਦਰ ਵੜ ਗਿਆ। ਆ ਫਿਰਦਾ ਲੈ, ਰੱਸੀ ਪਾ ਲਈ ਹੈਂ।
ਆਂਦਾ ਨਹੀਂ।
ਹਾਂ
ਹੁਣ ਕੱਖ ਖਾਊਂਗਾ। ਪਹਿਲਾਂ ਮੇਰੇ ਪੈਰ 'ਤੇ ਪੈਰ ਰੱਖਦਾ ਤਾਂ ਬਾਅਦ ਕੇ ਵੜਨਾ।
ਹਾਂ,
ਫੜ। ਚਲੋ
ਇਹ ਤਾਂ ਸਿੱਧਾ ਹੀ ਹੈ, ਭੱਜਦਾ ਸਿੱਧੇ।
ਚਲ
ਹਾਂ,
ਠੀਕ ਹੈ।
ਇਹ ਕੁੰਡਾ ਖੁੱਲਾ ਹੋਇਆ ਤਾਂ ਘਰਾਂ ਸਿੱਧਾ ਘਰਾਂ। ਇਹਨੂੰ ਘਰ ਦੀ ਇੰਨੀ ਪਛਾਣ ਆ ਨਾ ਬਾਈ, ਸਮਝਦਾਰ ਇਹ ਬਹੁਤ ਆ ਨਾ। ਇਹਦੀ ਬਲੱਡ ਲਾਈਨ ਆ ਜਿਹੜੀ ਬਹੁਤ ਜ਼ਿਆਦਾ ਘੈਂਟ ਆ ਇਹਦੀ। ਹਾਂ, ਖੜ ਗਿਆ ਆ ਕੇ। ਹਾਂ, ਚਲੋ ਬਸ ਕਿਰਦਾ ਬਾਨੇ ਨੂੰ, ਚਲੋ ਪਾ ਦੇ ਸੰਗਲ, ਪਾ ਦੇ ਉੱਥੇ। ਬਹੁਤ ਕਿਣੀਆਂ ਹੀ ਪੈ ਰਹੀਆਂ। ਚੱਲ ਪਾ ਲੈ, ਫੜ ਫੜ
ਉਤਰੀ ਲੈਂਦਾ, ਗਰਮੀ ਬਹੁਤ ਹੈ।
ਪਾ।
ਉਹ ਗਰਮੀ ਬਹੁਤ ਹੈ ਯਾਰ।
ਕੁਛ ਨਹੀਂ ਹੁੰਦਾ ਗਰਮੀ। ਚੱਲ ਬਣ ਕੇ ਓਏ, ਚੱਲ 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 ਚੱਲ।
ਓਏ, ਉਹ ਸੀਰੀ ਕੋਲ ਆਇਆ ਆਪਣੇ।
ਸੀਰੀਆਂ ਦੀ ਵੀ ਮਾਣ ਰੱਖਿਆ ਕਰ। ਬਸ ਬਸ, ਸੰਗਲ ਪਾ ਉੱਥੇ ਜਾ ਕੇ, ਇਹਨਾਂ ਨਾ ਕੁੱਟ। ਉਹ ਪਿੱਛੇ ਪੁੜਿਆਂ ਚੋਂ ਨਾੜਾਂ ਦਿਖਦੀਆਂ ਇਹਦੀਆਂ ਹੁਣ। ਧਾਰਾਂ ਕੱਢਣ ਦਾ ਵੀ ਟਾਈਮ ਹੋ ਗਿਆ। ਚਲ ਵੀ ਹੁਣ ਗਾਂ ਚਲਾਉਣ ਦਾ ਵੀ ਟਾਈਮ ਆ। ਆਹ ਪਹਿਲਾਂ ਗਾਂ ਦੇ ਥਣਾਂ ਨੂੰ ਮੂੰਹ ਮਾਰੀਏ ਵੀ ਗਾਂ ਦੇ ਦੁੱਧ ਚੁੰਗਾ। ਤੇ ਆਹ ਆਪਣੇ ਬੰਦੇ ਨੇ ਕੱਢ ਲੀਆਂ ਧਾਰਾਂ, ਅਨਮੋਲ ਸਿੰਘ ਧਾਲੀਵਾਲ। ਉਹ ਖੜਾ ਆਪਣਾ ARJAN SINGH DHALIWAL.